Sukhbir Singh Badal ਦਾ ਵੱਡਾ ਐਕਸ਼ਨ, ਆਪਣੇ ਰਿਸ਼ਤੇਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਚੋਂ ਕੱਢਿਆ ਬਾਹਰ। ਵਿਰਸਾ ਸਿੰਘ ਵਲਟੋਹਾ ਦੀ ਸ਼ਿਕਾਇਤ ਤੇ ਹੋਈ ਕਾਰਵਾਈ। ਅੰਮ੍ਰਿਤਸਰ ਚ rahul gandhi ਨੇ ਗੁਰਜੀਤ ਔਜਲਾ ਦੇ ਹੱਕ 'ਚ ਕੀਤੀ ਰੈਲੀ, ਕਿਹਾ ਕਿਸਾਨਾਂ ਦੀ ਕਰਜ਼ ਮਾਫੀ ਕਰੇਗੀ ਸਾਡੀ ਸਰਕਾਰ, ਐਮਐਸਪੀ ਦੀ ਦੇਵਾਂਗੇ ਕਾਨੂੰਨੀ ਗਰੰਟੀ। news18 network ਤੇ ਬੋਲੇ pm modi, ਕਿਹਾ ਇਸ ਵਾਰ ਪੰਜਾਬ 'ਚ ਸਫਲਤਾ ਦੀ ਕਹਾਣੀ ਲਿਖੇਗੀ ਭਾਜਪਾ, ਸਾਡੇ ਕੋਲ ਇਸ ਵਾਰ ਗੋਲਡਨ ਚਾਂਸ। ਮੁੱਖ ਮੰਤਰੀ ਮਾਨ ਨੇ ਅੰਮ੍ਰਿਤਸਰ ਦੇ ਵੱਖ-ਵੱਖ ਹਲਕਿਆਂ 'ਚ ਕੀਤਾ ਪ੍ਰਚਾਰ, ਕੁਲਦੀਪ ਧਾਲੀਵਾਲ ਦੇ ਹੱਕ 'ਚ ਕੀਤੇ ਰੋਡ ਸ਼ੋਅ, ਥੋੜੀ ਦੇਰ ਬਾਅਦ ਪਹੁੰਚਣਗੇ ਬਾਬਾ ਬਕਾਲਾ। ਪੰਜਾਬ 'ਚ ਅਰਵਿੰਦ ਕੇਜਰੀਵਾਲ ਸੰਭਾਲਣਗੇ ਮੋਰਚਾ, ਤੀਹ ਮਈ ਤੱਕ ਕਰਨਗੇ ਪ੍ਰਚਾਰ, ਟਾਊਨ ਹਾਲ ਮੀਟਿੰਗ ਤੇ ਰੋਡ ਸ਼ੋਅ ਜ਼ਰੀਏ ਉਮੀਦਵਾਰਾਂ ਲਈ ਜਟਾਉਣਗੇ ਸਮਰਥਨ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਰੁਖ ਇੱਕ ਵੱਡੀ ਖਬਰ ਦਾ। shiromani akali dal ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਹੈ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਖਿਲਾਫ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਜਿਹੜੇ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਜੀਜਾ ਨੇ, ਉਹਨਾਂ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ ਗਿਆ ਹੈ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਅਕਾਲੀ ਸਰਕਾਰ ਦੇ ਵਿੱਚ ਮੰਤਰੀ ਰਹਿ ਚੁੱਕੇ ਨੇ, ਵੱਡੇ ਅਹੁਦਿਆਂ ਤੇ ਰਹਿ ਚੁੱਕੇ ਨੇ ਔਰ ਹੁਣ ਪਾਰਟੀ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ। ਸੁਖਬੀਰ ਬਾਦਲ ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਹੈ, ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਬਰਖਾਸਤ ਕਰ ਦਿੱਤਾ ਹੈ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਸੁਖਬੀਰ ਬਾਦਲ ਦੇ ਰਿਸ਼ਤੇਦਾਰ ਨੇ, ਉਹਨਾਂ ਦੇ ਰਿਸ਼ਤੇ ਦੇ ਵਿੱਚ ਜੀਜਾ ਨੇ ਔਰ ਇਸ ਵੇਲੇ ਖਡੂਰ ਸਾਹਿਬ ਸੀਟ ਜਿਹੜੀ ਹੈ, ਉਹਨਾਂ ਦਾ ਜਿਹੜਾ ਹਲਕਾ ਪੱਟੀ ਹੈ, ਉਹ ਖਡੂਰ ਸਾਹਿਬ ਲੋਕ ਸਭਾ ਸੀਟ ਤਹਿਤ ਆਉਂਦਾ ਹੈ ਔਰ ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਚੋਣ ਮੈਦਾਨ ਦੇ ਵਿੱਚ ਨੇ। ਸੋ ਵਿਰਸਾ ਸਿੰਘ ਵਲਟੋਹਾ ਵੱਲੋਂ ਸ਼ਿਕਾਇਤ ਕੀਤੀ ਗਈ ਔਰ ਇਸ ਸ਼ਿਕਾਇਤ ਤੇ ਪਾਰਟੀ ਨੇ ਇਹ ਕਾਰਵਾਈ ਕੀਤੀ ਹੈ, ਇਹ ਐਕਸ਼ਨ ਲਿਆ ਔਰ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਇਲਜ਼ਾਮ ਲੱਗੇ ਨੇ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਤੇ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਇਲਜ਼ਾਮਾਂ ਦੇ ਚੱਲਦੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਹੈ। shiromani akali dal ਤੋਂ ਬਾਹਰ ਕੱਢਿਆ ਗਿਆ ਹੈ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਪੰਜਾਬ ਦੇ ਪ੍ਰਤਾਪ ਸਿੰਘ ਕੈਰੋਂ ਦੇ ਨੇ ਔਰ ਬਾਦਲ ਪਰਿਵਾਰ ਦੇ ਨਾਲ ਉਹਨਾਂ ਦੀ ਰਿਸ਼ਤੇਦਾਰੀ ਹੈ। ਸੁਖਬੀਰ ਬਾਦਲ ਉਹਨਾਂ ਦੀ ਭੈਣ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਘਰ ਹੈ ਔਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਪੁਰਾਣਾ ਕਾਂਗਰਸ ਹੈ, ਪਰ ਆਦੇਸ਼ ਪ੍ਰਤਾਪ akali dal ਦੇ ਵਿੱਚ akali dal ਦੇ ਨਾਲ ਜੁੜੇ ਰਹੇ ਨੇ। ਅਕਾਲੀ ਸਰਕਾਰਾਂ ਦੇ ਵਿੱਚ ਆਦੇਸ਼ ਪ੍ਰਤਾਪ ਮੰਤਰੀ ਬਣੇ ਨੇ, ਕੈਬਨਿਟ ਮਿਨਿਸਟਰ ਰਹੇ ਨੇ, ਵੱਡੇ ਅਹੁਦੇ, ਵੱਡੇ ਪੋਰਟਫੋਲੀਓ ਉਹਨਾਂ ਦੇ ਕੋਲ ਰਹੇ ਨੇ। ਫੂਡ ਸਪਲਾਈ ਮਹਿਕਮਾ ਆਦੇਸ਼ ਪ੍ਰਤਾਪ ਕੈਰੋਂ ਸੰਭਾਲਦੇ ਰਹੇ ਨੇ, ਪਰ ਹੁਣ ਪਾਰਟੀ ਨੇ ਉਹਨਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਹੈ, ਵੱਡਾ ਐਕਸ਼ਨ ਕੀਤਾ ਔਰ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ।
Lok Sabha ਚੋਣਾਂ 'ਚ ਪ੍ਰਚਾਰ ਦੇ ਲਈ ਕਾਂਗਰਸ ਆਗੂ rahul gandhi ਪਹਿਲੀ ਵਾਰ ਪੰਜਾਬ ਪਹੁੰਚੇ। rahul gandhi ਨੇ ਅੰਮ੍ਰਿਤਸਰ ਤੋਂ ਪਾਰਟੀ ਉਮੀਦਵਾਰ ਤੇ ਮੌਜੂਦਾ ਸਾਂਸਦ ਗੁਰਜੀਤ ਸਿੰਘ ਔਜਲਾ ਦੇ ਹੱਕ 'ਚ ਚੋਣ ਪ੍ਰਚਾਰ ਕੀਤਾ। ਰੈਲੀ ਦੇ ਮੰਚ ਤੋਂ ਰਾਹੁਲ ਨੇ ਦਾਅਵਾ ਕੀਤਾ ਕਿ ਕਾਂਗਰਸ ਸੱਤਾ 'ਚ ਆਉਂਦੇ ਹੀ ਕਿਸਾਨਾਂ ਦਾ ਕਰਜ਼ ਮਾਫ ਕਰੇਗੀ।
पहला काम, जैसे यूपीए सरकार ने किसानों का कर्जा माफ किया था, वैसे ही कांग्रेस पार्टी पंजाब के किसानों का, बाकी देश के किसानों का कर्जा माफ करने जा रही है।
rahul gandhi ਨੇ ਅੰਮ੍ਰਿਤਸਰ ਦੀ ਰੈਲੀ 'ਚ ਮੁੜ ਦੁਹਰਾਇਆ ਕਿ ਮੋਦੀ ਸਰਕਾਰ ਸੰਵਿਧਾਨ ਖਤਮ ਕਰਨਾ ਚਾਹੁੰਦੀ ਹੈ।
बीजेपी के सीनियर नेता संविधान पर आक्रमण कर रहे हैं। उनकी पार्टी के नेताओं ने खुलकर कहा है कि अगर हम चुनाव जीत गए तो हम इस संविधान को बदल देंगे।
ਪੰਜਾਬ 'ਚ ਆਖਰੀ ਗੇੜ 'ਚ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ। ਤੀਹ ਮਈ ਨੂੰ ਚੋਣ ਪ੍ਰਚਾਰ ਰੁਕ ਜਾਏਗਾ। ਇਸ ਤੋਂ ਪਹਿਲਾਂ ਸਾਰੇ ਦਲਾਂ ਦੇ ਦਿੱਗਜ ਪੰਜਾਬ ਦੇ ਵੋਟਰਸ ਨੂੰ ਲੁਭਾਉਣ ਦੇ ਲਈ ਚੋਣ ਮੈਦਾਨ 'ਚ ਡਟੇ ਹੋਏ ਨੇ। ਉਧਰ ਲੋਕ ਸਭਾ ਚੋਣਾਂ ਦੇ ਛੇਵੇਂ ਗੇੜ ਵਿੱਚ ਹਰਿਆਣਾ ਦੀਆਂ ਸਾਰੀਆਂ ਦਸ ਸੀਟਾਂ ਤੇ VOTING ਹੋਈ। ਸੀਐਮ ਨਾਇਬ ਸੈਣੀ ਨੇ ਅੰਬਾਲਾ 'ਚ ਆਪਣੇ ਪਰਿਵਾਰ ਦੇ ਨਾਲ, ਸਾਬਕਾ ਸੀਐਮ ਤੇ ਸੰਸਦੀ ਉਮੀਦਵਾਰ ਮਨੋਹਰ ਲਾਲ ਖੱਟਰ ਨੇ ਕਰਨਾਲ, ਕੁਲਦੀਪ ਬਿਸ਼ਨੋਈ ਨੇ ਪਰਿਵਾਰ ਦੇ ਨਾਲ ਹਿਸਾਰ ਤੇ ਕਾਂਗਰਸ ਆਗੂ ਰਣਦੀਪ ਸੁਰਜੇਵਾਲਾ ਨੇ ਕੈਥਲ 'ਚ ਮਤਦਾਨ ਕੀਤਾ।
हर कोई दावा करेगा, दावा क्यों नहीं करना चाहिए, दावा सबको करना चाहिए, लेकिन ये तो जनता बताएगी। ये सारा गेम जो है जनता का है और ज्यादातर जो लोग मिले हैं वहाँ बीजेपी के मिले हैं। इसलिए आ, ये विषय किसी नेता का, चाहे वो मेरा क्लेम हो चाहे किसी विपक्ष के नेता का क्लेम हो, ये निरर्थक है।
ਇਸੇ ਵਿਚਾਲੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਰੋਹਤਕ ਤੋਂ ਲੋਕ ਸਭਾ ਉਮੀਦਵਾਰ ਤੇ ਉਹਨਾਂ ਦੇ ਬੇਟੇ ਦੀਪਿੰਦਰ ਸਿੰਘ ਹੁੱਡਾ ਤੇ ਸਾਬਕਾ ਡਿਪਟੀ ਸੀਐਮ ਦੁਸ਼ਯੰਤ ਚੌਟਾਲਾ ਵੀ ਆਪਣੇ ਪਰਿਵਾਰ ਦੇ ਨਾਲ ਵੋਟ ਪਾਉਣ ਪਹੁੰਚੇ।
और ये अधिकार बहुत भारी कुर्बानियों के बाद मिला है। देश की आज़ादी की लड़ाई लड़े लोगों ने, मेरे दादा ने भी लड़ी, मेरे पिताजी ने भी लड़ी, ऐसे कितने शहीद हुए, कितनी लंबी लड़ाई लगने के बाद ये संविधान मिला है, उसने अधिकार दिया है।
ਰਾਜਨੀਤਿਕ ਦਿੱਗਜਾਂ ਤੋਂ ਇਲਾਵਾ ਸਾਕਸ਼ੀ ਮਲਿਕ, ਬਾਕਸਰ ਵਿਜੇਂਦਰ ਸਿੰਘ, ਭਾਰਤੀ ਕਬੱਡੀ ਟੀਮ ਦੇ ਸਾਬਕਾ ਕਪਤਾਨ ਦੀਪਕ ਹੁੱਡਾ ਤੇ ਮਹਾਵੀਰ ਸਿੰਘ ਫੋਗਾਟ ਨੇ ਵੀ ਲੋਕਤੰਤਰ ਦੇ ਇਸ ਮਹਾਪਰਵ 'ਚ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ। ਤੇ ਅੱਜ ਦਾ ਸਾਡਾ ਸਵਾਲ ਵੀ ਹਰਿਆਣਾ ਦੇ ਨਾਲ ਹੀ ਜੁੜਿਆ ਹੋਇਆ ਹੈ ਕਿ ਹਰਿਆਣਾ ਦੇ ਕਿਸ ਸਾਬਕਾ ਮੁੱਖ ਮੰਤਰੀ ਨੇ ਫਿਰੋਜ਼ਪੁਰ ਤੋਂ ਚੋਣ ਲੜੀ ਸੀ? ਹਰਿਆਣਾ ਦੇ ਕਿਸ ਐਕਸ ਸੀਐਮ ਨੇ ਫਿਰੋਜ਼ਪੁਰ ਤੋਂ ਇਲੈਕਸ਼ਨ ਲੜਿਆ ਸੀ? ਚਾਰ ਆਪਸ਼ਨਸ ਨੇ। Option A Bansi Lal, option B Devi Lal, option C Bhajan Lal ਜਾਂ ਆਪਸ਼ਨ ਡੀ ਭੁਪਿੰਦਰ ਹੁੱਡਾ। ਇਸ ਸਵਾਲ ਦਾ ਜਵਾਬ ਅਸੀਂ ਤੁਹਾਨੂੰ ਇਸ ਸ਼ੋਅ ਦੇ ਆਖਿਰ 'ਚ ਦੇਵਾਂਗੇ।
ਤਾਂ ਲੋਕਤੰਤਰ ਦੇ ਇਸ ਮਹਾਪਰਵ ਦੇ ਛੇਵੇਂ ਗੇੜ ਦੇ ਵਿੱਚ ਦਿੱਲੀ ਦੇ ਵਿੱਚ ਸੋਨੀਆ ਗਾਂਧੀ, rahul gandhi ਨੇ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ। VOTING ਤੋਂ ਬਾਅਦ ਰਾਹੁਲ ਨੇ ਪੋਲਿੰਗ ਬੂਥ ਦੇ ਬਾਹਰ ਆਪਣੀ ਮਾਂ ਦੇ ਨਾਲ ਸੈਲਫੀ ਲਈ। ਪ੍ਰਿਯੰਕਾ ਗਾਂਧੀ ਦੇ ਬੇਟੇ ਬੇਟੀ ਨੇ ਵੀ ਲਾਈਨ 'ਚ ਲੱਗ ਕੇ ਵੋਟ ਪਾਈ। ਦੇਸ਼ ਦੀ ਪਹਿਲੀ ਨਾਗਰਿਕ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਵੀ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ। ਪਿੰਕ ਬੂਥ ਤੇ ਪਹੁੰਚ ਕੇ ਉਹਨਾਂ ਨੇ ਈ ਵੀ ਐਮ ਦਾ ਬਟਨ ਦਬਾਇਆ। ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਵੀ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਆਪਣੀ ਪਤਨੀ ਸੁਨੀਤਾ ਦੇ ਨਾਲ ਵੋਟ ਪਾਉਣ ਪਹੁੰਚੇ। ਇਸ ਤੋਂ ਇਲਾਵਾ ਮੁੱਖ ਚੋਣ ਅਧਿਕਾਰੀ ਰਾਜੀਵ ਕੁਮਾਰ, ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ, ਵਿਦੇਸ਼ ਮੰਤਰੀ ਐਸ ਜੈਸ਼ੰਕਰ, ਕੇਂਦਰੀ ਮੰਤਰੀ ਹਰਦੀਪ ਪੁਰੀ, ਆਪ ਐਮਪੀ ਸੰਜੇ ਸਿੰਘ, ਦਿੱਲੀ ਸਰਕਾਰ 'ਚ ਮੰਤਰੀ ਆਤਿਸ਼ੀ, ਭਾਜਪਾ ਉਮੀਦਵਾਰ ਬਾਂਸੁਰੀ ਸਵਰਾਜ, ਮਨੋਜ ਤਿਵਾਰੀ, ਕਾਂਗਰਸ ਉਮੀਦਵਾਰ ਕਨ੍ਹਈਆ ਕੁਮਾਰ, ਉਦਿਤ ਰਾਜ, ਸੀਪੀਆਈਐਮ ਨੇਤਾ ਵਰਿੰਦਾ ਕਰਾਤ, ਬੀਜੇਪੀ ਐਮਪੀ ਗੌਤਮ ਗੰਭੀਰ, ਸਾਬਕਾ ਕ੍ਰਿਕਟਰ ਕਪਿਲ ਦੇਵ ਨੇ ਆਪਣੇ ਵੋਟ ਦਾ ਇਸਤੇਮਾਲ ਕੀਤਾ। ਤੇ ਉਧਰ ਪੰਜਾਬ 'ਚ ਵੀ ਹੁਣ VOTING ਦੀ ਤਾਰੀਖ ਨੂੰ ਲੈ ਕੇ ਸਿਆਸਤ ਗਰਮਾ ਗਈ ਹੈ, ਕਿਉਂਕਿ ਇੱਕ ਜੂਨ ਜਿਸ ਦਿਨ ਪੰਜਾਬ 'ਚ ਵੋਟਾਂ ਪੈਣੀਆਂ ਨੇ, ਇਸ ਤਰੀਕ ਦੇ ਬਹਾਨੇ ਵਿਰੋਧੀ ਪਾਰਟੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਏ ਹਮਲੇ ਨੂੰ ਚੇਤੇ ਕਰਵਾਇਆ। ਚੋਣ ਪ੍ਰਚਾਰ ਲਈ ਅੰਮ੍ਰਿਤਸਰ ਪਹੁੰਚੇ ਕੇਂਦਰੀ ਮੰਤਰੀ ਪਿਊਸ਼ ਗੋਇਲ ਸਭ ਤੋਂ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ। ਉੱਥੇ ਉਹਨਾਂ ਪਰਿਕਰਮਾ 'ਚ ਸਥਿਤ ਸਾਕਾ ਨੀਲਾ ਤਾਰਾ ਨੂੰ ਚੇਤੇ ਕਰਵਾ ਰਹੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਢਹਿ ਢੇਰੀ ਹੋਏ ਮਾਡਲ ਨੂੰ ਦੇਖਿਆ ਤੇ ਕਾਂਗਰਸ ਤੇ ਸਿੱਖਾਂ ਤੇ ਜ਼ੁਲਮ ਢਾਉਣ ਦੇ ਇਲਜ਼ਾਮ ਲਾਏ।
दोनों पार्टियां भ्रष्टाचार में लिप्त हैं। लोगों ने देख लिया है कि दोनों पार्टियां परिवारवाद और भ्रष्टाचार, तुष्टिकरण की राजनीति करके लोगों को बांटकर, समाज को बांटकर, समाज में मतभेद पैदा करके पंजाब के साथ वर्षों वर्षों से अन्याय हो रहा है।
ਲੁਧਿਆਣਾ ਤੋਂ ਬੀਜੇਪੀ ਉਮੀਦਵਾਰ ਰਵਨੀਤ ਬਿੱਟੂ ਨੇ ਵੀ ਇੱਕ ਜੂਨ ਦੀ ਤਾਰੀਖ ਦੇ ਬਹਾਨੇ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ।
ਇਸ ਵਾਰ ਤਾਂ ਵੋਟਾਂ ਹੀ ਇੱਕ ਜੂਨ ਨੂੰ ਆ ਗਈਆਂ, ਜਿੱਦਣ ਦਰਬਾਰ ਸਾਹਿਬ ਤੇ ਹਮਲਾ ਸ਼ੁਰੂ ਹੋਇਆ ਸੀ। ਸਮਝ ਲਓ ਸਿੱਖਾਂ ਤੇ ਹਮਲਾ ਸ਼ੁਰੂ ਹੋਇਆ ਸੀ, ਪੰਜਾਬੀਆਂ ਤੇ ਹਮਲਾ ਸ਼ੁਰੂ ਹੋਇਆ ਸੀ। ਉਹ ਗੱਲ ਮੋਦੀ ਜੀ ਕਹਿ ਰਹੇ ਆ ਤੇ ਉਹਦਾ ਰਿਜ਼ਲਟ ਆ ਜਿਹੜਾ ਤੁਸੀਂ ਦੇਖੋ, ਇੱਕ ਜੂਨ ਨੂੰ ਲੋਕ ਵੋਟਾਂ ਪਾ ਕੇ ਦੇ।
ਇੱਕ ਜੂਨ ਪੰਜਾਬ ਦੇ ਲਈ ਬੇਹੱਦ ਮਾਇਨੇ ਰੱਖਦਾ ਹੈ। ਇੱਕ ਜੂਨ ਦੇ ਦਿਨ ਆਪਰੇਸ਼ਨ ਬਲੂ ਸਟਾਰ ਹੋਇਆ ਸੀ, ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ। ਬੇਸ਼ੱਕ ਸਮਾਂ ਚੋਣਾਂ ਦਾ ਹੈ, ਪਰ ਤਾਰੀਖ ਜੋ ਨਿਰਧਾਰਿਤ ਕੀਤੀ ਗਈ ਹੈ ਇੱਕ ਜੂਨ, ਉਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਗਰਮਾਈ ਹੈ। ਔਰ ਜਦੋਂ ਇਸ ਤਰੀਕੇ ਨਾਲ ਉਹ ਤਸਵੀਰਾਂ ਮੁੜ ਉਜਾਗਰ ਹੋ ਜਾਣ ਤੇ ਪਾਰਟੀਆਂ ਇੱਕ ਦੂਸਰੇ ਤੇ ਇਸ ਤਰੀਕ ਨੂੰ ਲੈ ਕੇ ਨਿਸ਼ਾਨੇ ਸਾਧਨ, ਤਾਂ ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ, ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਕਾਂਗਰਸ ਨੂੰ ਸਮਰਥਨ ਦੇਣ ਨਾਲ ਸੰਗਰੂਰ ਤੋਂ ਐਮਪੀ ਸਿਮਰਨਜੀਤ ਸਿੰਘ ਮਾਨ ਕਾਫੀ ਨਾਰਾਜ਼ ਹੋਏ।
M P Simranjeet Singh Mann ਦੀ ਮੰਨੀਏ ਤਾਂ ਹੈਰਾਨ ਨੇ ਕਿ ਬਲਕੌਰ ਸਿੰਘ ਸਿੱਧੂ ਉਸ ਪਾਰਟੀ ਦਾ ਸਾਥ ਕਿਵੇਂ ਦੇ ਸਕਦੇ ਨੇ ਜਿਸ ਪਾਰਟੀ ਨੇ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੋਵੇ।
ਕਿ ਏਡੇ ਤਕੜੇ ਸਿੱਖ ਜਿਨ੍ਹਾਂ ਨੇ ਆਪ ਜ਼ੁਲਮ ਦਾ ਸਾਹਮਣਾ ਕੀਤਾ ਹੋਵੇ ਤੇ ਆਪਣੇ ਕਾਤਲਾਂ ਦੀ ਤਾਰੀਫ ਕਰਨ, ਤਾਰੀਫ ਕਰਕੇ ਉਹਨਾਂ ਨੂੰ ਵੋਟਾਂ ਪਾਉਣ। ਸੋ ਮੇਰਾ ਮਨ ਅੱਜ ਕਾਫੀ ਖਰਾਬ ਹੋਇਆ ਹੋਇਆ।
ਸਿਮਰਨਜੀਤ ਸਿੰਘ ਮਾਨ ਦੀ ਨਾਰਾਜ਼ਗੀ ਤੇ ਸੰਗਰੂਰ ਤੋਂ ਕਾਂਗਰਸ ਉਮੀਦਵਾਰ ਸੁਖਪਾਲ ਖਹਿਰਾ ਨੇ ਉਹਨਾਂ ਨੂੰ ਘੇਰਿਆ ਹੈ ਤੇ ਪੁੱਛਿਆ ਹੈ ਕਿ ਜਦੋਂ ਪਿਛਲੀ ਚੋਣ ਜਿੱਤੇ ਸੀ ਉਦੋਂ ਤਾਂ ਉਹ ਜਿੱਤ ਦਾ ਕ੍ਰੈਡਿਟ ਮੂਸੇਵਾਲਾ ਨੂੰ ਨਹੀਂ ਦਿੰਦੇ ਸੀ।
ਦੇਖੋ, ਸਿਮਰਨਜੀਤ ਸਿੰਘ ਮਾਨ ਨੂੰ ਜਦੋਂ ਇੰਟਰਵਿਊਜ਼ ਪੁੱਛਿਆ ਜਾਂਦਾ ਕਿ ਪਿਛਲੀ ਜਿਮਨੀ ਚੋਣ ਕੀ ਤੁਸੀਂ ਦੀਪ ਸਿੱਧੂ ਔਰ ਸਿੱਧੂ ਮੂਸੇਵਾਲੇ ਦੇ ਜੋ ਕਤਲ ਹੋਇਆ ਸੀ ਕਿ ਉਸ ਕਰਕੇ ਜਿੱਤੇ ਸੀ, ਉਹਨਾਂ ਦਾ ਕੋਈ ਯੋਗਦਾਨ ਸੀ? ਕੋਈ ਕਹਿੰਦੇ ਨਹੀਂ। ਜਦੋਂ ਉਹਨਾਂ ਨੇ ਕਹਿ ਹੀ ਦਿੱਤਾ ਕਿ ਮੈਂ ਪਿਛਲੀ ਚੋਣ ਵੀ ਉਹਨਾਂ ਦੇ ਕਿਸੇ ਸਹਾਰੇ ਦੀ ਲੋੜ ਨਹੀਂ ਸੀ, ਹੁਣ ਸਹਾਰਾ ਕਿਉਂ ਮੰਗਦੇ ਨੇ?
ਬਲਕੌਰ ਸਿੰਘ ਉਸ ਦਿਨ ਤੋਂ ਕਾਂਗਰਸੀ ਉਮੀਦਵਾਰਾਂ ਦੇ ਨਾਲ ਨਜ਼ਰ ਆ ਰਹੇ ਨੇ ਜਿਸ ਦਿਨ ਤੋਂ ਪੰਜਾਬ 'ਚ ਨਾਮਜ਼ਦਗੀ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ। ਇਸ ਤੋਂ ਬਾਅਦ ਉਹ ਕਈ ਕਾਂਗਰਸ ਉਮੀਦਵਾਰਾਂ ਦੇ ਲਈ ਪ੍ਰਚਾਰ ਕਰਦੇ ਵੀ ਨਜ਼ਰ ਆਏ। ਇਧਰ ਫਿਲਮ ਅਦਾਕਾਰਾ ਪ੍ਰੀਤੀ ਸਪਰੂ ਅੰਮ੍ਰਿਤਸਰ ਪਹੁੰਚੇ ਔਰ ਅੰਮ੍ਰਿਤਸਰ ਤੋਂ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ। ਇੱਥੇ ਪ੍ਰਚਾਰ ਦੇ ਦੌਰਾਨ ਮਹਿਲਾਵਾਂ ਨੇ ਉਹਨਾਂ ਤੋਂ ਉਹਨਾਂ ਦੀ ਫਿਲਮ ਦਾ ਡਾਇਲੌਗ ਸੁਣਾਉਣ ਨੂੰ ਕਿਹਾ ਤਾਂ ਪ੍ਰੀਤੀ ਨੇ ਉਹਨਾਂ ਦੀ ਮੰਗ ਪੂਰੀ ਵੀ ਕੀਤੀ।
ਮੇਰੀ ਵੀਰ ਮੈਨੂੰ ਉਡੀਕਦੇ ਨੇ, ਮੇਰੇ ਮਹਿੰਦੀ ਵਾਲੇ ਹੱਥਾਂ ਤੇ ਅੰਗਿਆਰ ਕਰਕੇ, ਆਪਣੇ ਹੱਥੀਂ ਮੈਨੂੰ ਬੇਵਾ ਕਰਕੇ, ਮੇਰੇ ਸਦਰਾਂ ਦਾ ਖੂਨ ਕਰਕੇ ਮੈਨੂੰ ਉਡੀਕਦੇ ਨੇ।
ਪ੍ਰੀਤੀ ਸਪਰੂ ਬੀਜੇਪੀ ਦੇ ਸਟਾਰ ਪ੍ਰਚਾਰਕਾਂ ਦੀ ਲਿਸਟ 'ਚ ਸ਼ਾਮਿਲ ਨੇ।
ਬੀਜੇਪੀ ਜੇ ਆ ਗਈ ਇੱਥੇ ਜਿੱਤ ਕੇ, ਤੁਸੀਂ ਜਿਤਾਣਾ ਤੁਹਾਡੇ ਹੱਥ 'ਚ ਹੈ। ਪਲੀਜ਼, ਤੁਸੀਂ ਅਕਾਲੀਜ਼ ਨੂੰ ਵੀ ਟਰਾਈ ਕਰ ਲਿਆ ਹੈ, ਤੁਸੀਂ ਕਾਂਗਰਸ ਨੂੰ ਵੀ ਟਰਾਈ ਕਰ ਲਿਆ, ਹੁਣ ਆਪ ਨੂੰ ਵੀ ਟਰਾਈ ਕਰ ਲਿਆ। ਇੱਕ ਚਾਂਸ ਹੁਣ ਬੀਜੇਪੀ ਨੂੰ ਦਿਓ।
ਇਸ ਤੋਂ ਪਹਿਲਾਂ ਪ੍ਰੀਤੀ ਸਪਰੂ ਨੇ ਲੁਧਿਆਣਾ 'ਚ ਭਾਜਪਾ ਦੇ ਲੋਕ ਸਭਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੇ ਲਈ ਵੀ ਚੋਣ ਪ੍ਰਚਾਰ ਕੀਤਾ ਸੀ। ਤੇ ਹੁਣ ਅੱਜ ਦੇ ਸਵਾਲ ਦਾ ਜਵਾਬ, ਅਸੀਂ ਸਵਾਲ ਪੁੱਛਿਆ ਸੀ ਹਰਿਆਣਾ ਦੇ ਕਿਸ ਸਾਬਕਾ ਸੀਐਮ ਨੇ ਫਿਰੋਜ਼ਪੁਰ ਤੋਂ ਚੋਣ ਲੜੀ ਸੀ। ਚਾਰ ਆਪਸ਼ਨਸ ਨੇ ਚੌਧਰੀ ਬੰਸੀ ਲਾਲ, ਚੌਧਰੀ ਦੇਵੀ ਲਾਲ, ਚੌਧਰੀ ਭਜਨ ਲਾਲ ਜਾਂ ਭੁਪਿੰਦਰ ਸਿੰਘ ਹੁੱਡਾ। ਤਾਂ ਇਸ ਦਾ ਸਹੀ ਜਵਾਬ ਹੈ ਆਪਸ਼ਨ ਬੀ ਚੌਧਰੀ ਦੇਵੀ ਲਾਲ। ਉੱਨੀ ਸੌ ਉਨਾਨਵੇਂ ਦੀਆਂ ਚੋਣਾਂ 'ਚ ਚੌਧਰੀ ਦੇਵੀ ਲਾਲ ਨੇ ਤਿੰਨ ਵੱਖ-ਵੱਖ ਰਾਜਾਂ ਦੀਆਂ ਤਿੰਨ ਸੀਟਾਂ ਤੇ ਚੋਣ ਲੜੀ ਸੀ। ਉਹਨਾਂ ਨੇ ਹਰਿਆਣਾ ਦੀ ਰੋਹਤਕ, ਰਾਜਸਥਾਨ ਦੀ ਸੀਕਰ ਤੇ ਪੰਜਾਬ ਦੀ ਫਿਰੋਜ਼ਪੁਰ ਸੀਟ ਤੋਂ ਚੋਣ ਲੜੀ ਸੀ। ਇਸ ਤੋਂ ਉਹਨਾਂ ਨੂੰ ਰੋਹਤਕ ਤੇ ਸੀਕਰ ਤੋਂ ਤਾਂ ਜਿੱਤ ਮਿਲੀ ਸੀ। ਦੇਵੀ ਲਾਲ ਨੇ ਪੂਰੀ ਜ਼ਿੰਦਗੀ 'ਚ ਅਲੱਗ-ਅਲੱਗ ਸਦਨਾਂ ਦੇ ਬਾਈ ਜਿਹੜੇ ਇਲੈਕਸ਼ਨ ਨੇ ਉਹ ਲੜੇ ਅਤੇ ਬਾਈ ਵਾਰ ਉਹ ਬਾਰਾਂ ਵਾਰ ਉਹ ਜਿੱਤੇ ਸੀ। ਚੌਧਰੀ ਦੇਵੀ ਲਾਲ ਸਾਬਕਾ ਡਿਪਟੀ ਪ੍ਰਧਾਨ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਵੀ ਰਹੇ। ਜਾਟ ਨੇਤਾ ਚੌਧਰੀ ਦੇਵੀ ਲਾਲ ਉੱਨੀ ਸੌ ਸਤੱਤਰ ਤੋਂ ਉਨਾਸੀ ਤੱਕ ਤੇ ਫਿਰ ਜੂਨ ਉੱਨੀ ਸੌ ਸਤਾਸੀ ਤੋਂ ਦਸੰਬਰ ਉੱਨੀ ਸੌ ਉਨਾਨਵੇਂ ਤੱਕ ਹਰਿਆਣਾ ਦੇ ਮੁੱਖ ਮੰਤਰੀ ਰਹੇ।
ਤੇ ਗੱਲ ਪੱਚੀ ਮਈ ਦੇ ਇਤਿਹਾਸ ਦੀ ਕਰ ਲੈਂਦੇ ਹਾਂ। ਪੱਚੀ ਮਈ ਦਾ ਇਤਿਹਾਸ ਕੀ ਕਹਿੰਦਾ ਹੈ? ਅੱਜ ਥਾਇਰਾਇਡ ਦਿਵਸ ਹੈ। ਹਰ ਸਾਲ ਪੱਚੀ ਮਈ ਨੂੰ ਥਾਇਰਾਇਡ ਦਿਵਸ ਮਨਾਇਆ ਜਾਂਦਾ ਹੈ। ਇਹ ਦਿਨ ਥਾਇਰਾਇਡ ਰੋਗ ਦੀ ਰੋਕਥਾਮ ਨੂੰ ਲੈ ਕੇ ਜਾਗਰੂਕਤਾ ਫੈਲਾਉਣ ਦੇ ਉਦੇਸ਼ ਨਾਲ ਮਨਾਇਆ ਜਾਂਦਾ ਹੈ। ਥਾਇਰਾਇਡ ਦੋ ਤਰ੍ਹਾਂ ਦੇ ਹੁੰਦੇ ਨੇ, ਪਹਿਲਾ ਹਾਈਪਰਥਾਇਰਾਇਡ ਤੇ ਦੂਸਰਾ ਹਾਈਪੋਥਾਇਰਾਇਡ। ਜਿਹੜਾ ਜਿੱਥੇ ਇੱਕ ਪਾਸੇ ਹਾਈਪਰਥਾਇਰਾਇਡ 'ਚ ਸਭ ਤੋਂ ਜ਼ਿਆਦਾ ਹਾਰਮੋਨਸ ਦਾ ਨਿਰਮਾਣ ਹੁੰਦਾ ਹੈ, ਉਸ ਨਾਲ ਸਰੀਰ ਫੁੱਲਣ ਲੱਗਦਾ ਹੈ, ਜਦਕਿ ਦੂਜੇ ਪਾਸੇ ਹਾਈਪੋਥਾਇਰਾਇਡ 'ਚ ਹਾਰਮੋਨ ਦਾ ਉਤਪਾਦਨ ਘੱਟ ਹੁੰਦਾ ਹੈ, ਜਿਸ ਨਾਲ ਸਰੀਰ ਸੁੱਕਣ ਲੱਗ ਪੈਂਦਾ ਹੈ। ਤੇ ਫਰਕ ਤਾਂ ਪੈਂਦਾ ਹੈ ਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।